ਮਹਾਬਲੀ ਰਣਜੀਤ ਸਿੰਘ ਹੋਇਆ ਪੈਦਾ, ਨਾਲ ਜ਼ੋਰ ਦੇ ਹੁਕਮ ਚਲਾਏ ਗਏ। ਇਹ ਉਹ ਜਗ੍ਹਾ ਹੈ, ਆਹ ਉਹ ਕਮਰਾ ਹੈ ਜਿਹਨੇ ਪੰਜਾਬ ਦੀ ਤਕਦੀਰ ਬਦਲੀ ਹੈ। ਇਹ ਉਹ ਜਗ੍ਹਾ ਹੈ ਜਿਹਨੇ ਚਾਲੀ ਸਾਲ ਰਾਜ ਕਰਕੇ ਦੁਨੀਆ ਨੂੰ ਦਿਖਾਇਆ ਵੀ ਰਾਜ ਕਰੀਦਾ ਕਿਵੇਂ। ਜਿਹਦੇ ਬਾਰੇ ਮਹਾਰਾਜ ਜਿਵੇਂ ਕਹਿੰਦੇ ਆ ਨਾ ਬਾਣੀ 'ਚ, ਤਖਤ ਬਹੈ ਤਖਤੇ ਕੇ ਲਾਇਕ, ਤਖਤੇ ਰਾਜਾ ਸੇ ਬਹੇ ਜੇ ਤਖਤੇ ਲਾਇਕ ਹੋਏ। ਇਹ ਉਹ ਲਾਇਕ ਸੀ ਜਿਹੜਾ ਤਖਤ ਦੇ ਅਸਲ 'ਚ ਲਾਇਕ ਸੀ, ਜਿਹਨੇ ਤਖਤ ਤੇ ਬਹਿ ਕੇ ਐਸਾ ਰਾਜ ਕੀਤਾ, ਐਸਾ ਦੁਨੀਆ ਦੇ ਵਿੱਚ ਸਿੱਕਾ ਚਲਾਇਆ ਕਿ ਰੋ- ਲੋਕ ਅੱਜ ਤੱਕ ਜਿਹੜੀ ਥਾਂ ਤੇ ਅਸੀਂ ਖੜੇ ਆ, ਆਲੇ ਦੁਆਲੇ ਦੇ ਉਹ ਲੋਕ ਜਿਹੜੇ ਉਹਦੇ ਮਜ਼ਹਬ ਦੇ ਵੀ ਨਹੀਂ, ਉਹਦੀਆਂ ਸਿਫਤਾਂ ਹੀ ਕਰਦੇ ਨਹੀਂ ਥੱਕਦੇ। ਇਹ ਉਹ ਰਾਜਾ ਹੈ ਜਿਹੜਾ ਅਹ, ਕਹਿੰਦੇ ਲੋਕ ਕਹਿੰਦੇ ਵੀ ਮਹਾਰਾਜਾ ਪਾਰਸ ਹੈ, ਜਿਹੜਾ ਪਾਰਸ ਹੁੰਦਾ ਸੀ ਉਹ ਰਾਜਾ ਵੀ ਜਿਹਦੇ ਵੱਟੇ ਵੱਜ ਜਾਂਦੇ ਸੀ, ਬੇਰੀ ਦੇ ਵੱਟੇ ਮਾਰਦੇ ਦੇ ਬੱਚੇ, ਉਹ ਬੱਚਿਆਂ ਨੂੰ ਸੋਨੇ ਦੀਆਂ ਮੋਹਰਾਂ ਦਿੰਦਾ ਹੁੰਦਾ ਸੀ। ਇਹ ਉਹ ਥਾਂ ਹੈ, ਇੱਥੇ ਮਾਤਾ ਰਾਜ ਕੌਰ ਜੀ ਦੀ ਕੁੱਖੋਂ ਸ਼ੇਰੇ ਪੰਜਾਬ ਦਾ ਜਨਮ ਹੋਇਆ। ਇਹ ਉਹ ਜਗ੍ਹਾ ਆ, ਇਹ ਉਹ ਕਮਰਾ ਆ ਜਿੱਥੇ ਸਰਦਾਰ ਦੀ ਪਹਿਲੀ ਕਿਲਕਾਰੀ ਵੱਜੀ ਹੈ, ਜਿੱਥੇ ਸਰਦਾਰ ਪਹਿਲੀ ਵਾਰੀ ਪੈਦਾ ਹੋਇਆ। ਇਹ ਉਸ ਜਗ੍ਹਾ ਦੇ ਵਿੱਚ ਮਹਾਰਾਜ ਨੇ ਸਾਡੇ ਚੰਗੇ ਭਾਗ ਆ, ਅਸੀਂ ਇਸ ਥਾਂ ਤੇ ਪਹੁੰਚ ਸਕੇ ਹਾਂ ਕਿਸੇ ਵੀ ਤਰੀਕੇ। ਇਸ ਜਗ੍ਹਾ, ਇਸ ਥਾਂ ਨੇ, ਇਸ ਕਮਰੇ ਨੇ ਪੰਜਾਬ ਦੀ ਤਕਦੀਰ ਬਦਲੀ ਹੈ। ਇਹ ਉਹ ਜਗ੍ਹਾ ਹੈ।